ਇਹ ਤੂੰ ਇੰਨੇ ਪੈਸੇ ਖਰਾਬ ਕਰਕੇ ਆਈ ਆ, ਕੀ ਲਿਆਂਦਾ ਆ, ਕੀ ਮੰਗਵਾਇਆ? ਹਾਂ, ਕਿੰਨੇ ਦਾ ਫੋਨ?
ਪੰਜ
ਕਿੰਨੇ ਦਾ?
ਪੰਜ ਹਜ਼ਾਰ ਦਾ।
ਉੱਚੀ ਦੱਸ ਬੋਲ ਕੇ ਹੁਣ, ਹੁਣ ਆਵਾਜ਼ ਨਹੀਂ ਨਿਕਲਦੀ ਪੈਸੇ ਖਰਾਬ ਕਰਕੇ। ਬੋਲ।
ਪੰਜ ਹਜ਼ਾਰ।
ਤੁਹਾਡੀ ਨੂੰ ਪੰਜ ਹਜ਼ਾਰ ਦਾ ਆ। ਕਿੱਦਾਂ ਪੈਸੇ ਤੇਤੋਂ ਤਾਂ ਪਹਿਲਾਂ ਹੀ ਇੰਨਾ ਸੋਹਣਾ ਫੋਨ ਆ, ਇੰਨਾ ਵਧੀਆ ਫੋਨ ਆ, ਤੂੰ ਉੱਪਰ ਦੀ ਨਵਾਂ ਮੰਗਵਾ ਲਿਆ।
ਦੀਪਾ ਦੇਖੀ ਵਿੱਚ ਕਿੰਨੇ ਕੁ।
ਪੈਕਿੰਗ ਦੇਖ ਉਹਨਾਂ ਨੇ ਕਿੰਨੀ ਵਧੀਆ ਭੇਜੀ ਆ, ਵਾਹ, ਸਿਰਾ ਹੀ ਕਰਾਇਆ ਉਹਨਾਂ ਨੇ ਵੀ। ਇਹ ਹੈਗੇ ਕਿਹੜੇ ਆ? ਹਾਂ, amazon amazon ਵਾਲਿਆਂ ਨੇ ਕਾਗਜ਼ ਪਾ ਕੇ ਫੋਨ ਭੇਜਿਆ ਹੋਇਆ।
ਇਹ ਵੀਡੀਓ।
ਲੈ ਦੱਸ, ਫੋਨ ਕਿੱਥੇ ਆ? ਉਹ ਫੋਨ ਤਾਂ ਨਿਕਲਿਆ ਹੀ ਨਹੀਂ। ਉਹ ਨਵਾਂ ਫੋਨ, ਵਾਹ, ਨਵਾਂ ਫੋਨ ਦਿਖਾਈਏ ਤੁਹਾਨੂੰ, ਰੁਕ ਜਾ। ਆਹ ਦੇਖੋ ਜੀ ਨਵਾਂ ਫੋਨ ਆ, ਦੇਖੋ ਇਹਦਾ ਗਾਰਡ ਟੁੱਟਾ ਪਿਆ ਆ, ਭੱਜਾ ਪਿਆ ਆ, ਪਿੱਛੋਂ ਕਵਰ ਵੀ ਕਿੰਨਾ ਮੈਲਾ ਆ। ਨਿਊ ਫੋਨ ਕੁੜੀ ਨੇ ਮੰਗਵਾਇਆ। ਇਹ amazon ਵਾਲਿਆਂ ਦੀ ਗਲਤੀ ਆ, ਇਹ ਕੁੜੀ ਸਾਡੀ ਦੀ ਗਲਤੀ ਨਹੀਂ ਗੀ। ਇਹ ਤਾਂ ਨਿੱਕਾ ਜਿਹਾ ਨਿਆਣਾ ਆ, ਉਹਨਾਂ ਨੂੰ ਥੋੜ੍ਹੀ ਇੱਦਾਂ ਚਾਹੀਦਾ, ਨਿੱਕੇ ਜਿਹੇ ਨਿਆਣੇ ਨਾਲ ਕਰਨੀ ਇੱਦਾਂ ਵੀ ਪੁਰਾਣਾ ਫੋਨ ਭੇਜਤਾ। ਫੜ ਫੋਨ ਆਪਦਾ।
ਆਓ ਹੁਣ ਅਸੀਂ।